ਓਏ ਆ ਜਾ ਨਾ, ਕੁਛ ਨਾ ਕਰੀਂ। ਤੂੰ ਥੱਲੇ ਆ, ਜਿਹੜੀ ਕਾਰਵਾਈ ਬੰਦੇ ਕਾਰਵਾਈ ਕਰਾ। ਇੰਨਾ ਤੇਰਾ ਸਾਰੀ ਪੱਤੀ ਤੇਰੇ ਨਾਲ ਖਲੋਤੀ ਆ।
ਗਾਲ ਕੱਢਣ ਲੱਗਾ, ਨੱਪ ਗਿਆ ਫਿਰ।
ਗਾਲ ਕੱਢਣ ਲੱਗਾ, ਕਿੱਦਾਂ
ਬਲਦੇਵ ਸਿੰਘ ਜੀ, ਕੀ ਗੱਲ ਹੋਈ ਜਿਹੜੀ ਕੁੱਟਮਾਰ ਤੁਹਾਡੀ ਹੋਈ ਆ? ਜਿਹੜੀ ਕੁੱਟਮਾਰ ਕਿਹਨੇ ਕੀਤੀ ਤੇ ਕਿਹੜੀ ਗੱਲੋਂ ਹੋਈ ਆ?
ਸਰ, ਇਹ ਕੁੱਟਮਾਰ ਇਸ ਤਰ੍ਹਾਂ ਹੋਈ ਆ ਵੀ ਮੈਂ ਪਹਿਲੋਂ ਨਸ਼ੇ ਦਾ ਆਦੀ ਸੀ ਪਹਿਲੋਂ, ਕੁਝ ਸਮਾਂ ਪਹਿਲੋਂ। ਬਾਅਦ 'ਚ ਮੈਂ ਆਪਣੀ ਮੈਡੀਸਿਨ ਸਟਾਰਟ ਕਰਕੇ ਚਲੋ ਸਭ ਕੁਝ ਸਟਾਰਟ ਕੀਤਾ, ਪਰ ਉਹ ਨਸ਼ੇ ਦੌਰਾਨ ਮਤਲਬ ਕਿ ਮੈਂ ਜੀਓ ਵਾਲੇ ਪਿੰਡ ਦਾ ਵਸਨੀਕ ਹਾਂ, ਜ਼ਿਲ੍ਹਾ ਤਰਨਤਾਰਨ। ਇਹ ਨਾ ਸਾਡੇ ਪਿੰਡ ਦਾ ਇੱਕ ਵੀਰ ਆ ਜੋ ਕਿ ਸੀਆਈਡੀ ਦੇ ਵਿੱਚ ਆ, ਪੁਲਿਸ ਡਿਪਾਰਟਮੈਂਟ ਦੇ ਵਿੱਚ ਤਰਨਤਾਰਨ, ਦਲਜੀਤ ਸਿੰਘ ਉਹਨਾਂ ਦਾ ਨਾਮ। ਉਹਨਾਂ ਦੀ ਡਿਊਟੀ ਤਰਨਤਾਰਨ ਆ ਤੇ ਉਹ ਲੰਘਦੇ ਹੁੰਦੇ ਆ, ਮਤਲਬ ਕਿ ਔਨ ਡਿਊਟੀ ਆ ਨਾ। ਮੈਂ ਉਦੋਂ ਜਿਹੜੇ ਬੰਦੇ ਕੋਲ ਸਮਾਨ ਲੈ ਰਿਹਾ ਸੀ ਤੇ ਉਹਨਾਂ ਨੇ ਕਿਤੇ ਵੇਖ ਲਿਆ। ਮੈਂ ਹੁਣ ਪੀਣ ਵਾਲਾ ਹਾਂ, ਸਾਰੇ ਪਿੰਡ ਨੂੰ ਪਤਾ ਸੀ ਪੀਂਦਾ। ਹੁਣ ਜਿਹੜਾ ਵੇਚਣ ਵਾਲਾ ਉਹਦਾ ਵੀ ਪਤਾ ਹੁੰਦਾ ਸਾਰਿਆਂ ਨੂੰ ਵੀ ਇਹ ਬੰਦਾ ਵੇਚਣ ਵਾਲਾ ਹੈ ਨਾ। ਇਹਨਾਂ ਨੇ ਮੈਨੂੰ ਚਲੋ ਉਦੋਂ ਫੜ ਲਿਆ ਗਿਆ ਦਲਜੀਤ ਨੇ। ਚਲੋ ਸਾਨੂੰ ਆ ਕੇ ਚਲੋ ਮੇਰੇ ਵੀ ਚਪੇੜਾਂ ਮਾਰੀਆਂ ਦੋ, ਉਹਨੂੰ ਵੀ। ਸਾਨੂੰ ਚਲੋ ਮਾਨੋਚਾਹਲ ਚੌਂਕੀ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ ਜੀਓ ਵਾਲੇ ਵਿੰਗ ਤੋਂ ਲਸ਼ਕਾਰ ਸਿੰਘ ਨੂੰ, ਉਹਨਾਂ ਨੂੰ ਵੀ ਬੁਲਾ ਲਿਆ ਗਿਆ। ਦਲਜੀਤ ਨੇ ਸੱਦਿਆ ਸੀ ਸਾਰਿਆਂ ਨੂੰ। ਸੱਦ ਕੇ ਤੇ ਚਲੋ ਉਦੋਂ ਲੈ ਕੇ ਤੇ ਪੁਲਿਸ 'ਚ ਮਾਨੋਚਾਹਲ ਚੌਂਕੀ ਦੇ ਵਿੱਚ ਲੈ ਗਏ। ਲੈ ਕੇ ਗਏ ਉੱਥੇ ਚਲੋ ਸ਼ਾਮ ਤੱਕ ਚਲੋ ਕੀਤਾ। ਮੈਂ ਕਿਹਾ, ਮੈਂ ਤੇ ਚਲੋ ਸਾਰੇ ਪਿੰਡ ਨੂੰ ਪਤਾ ਵੀ ਮੈਂ ਪੀਣ ਵਾਲਾ ਸੀ, ਫਸਿਆ ਹਾਂ, ਦਲਦਲ ਚੋਂ ਨਿਕਲਣਾ ਚਾਹੁੰਦਾ ਸੀ। ਜਿਹੜੇ ਵੇਚਣ ਵਾਲੇ, ਮੈਨੂੰ ਕਿਸੇ ਦਾ ਨਹੀਂ ਪਤਾ ਵੇਚਣ ਵੂਚਣ ਦਾ ਕੋਈ, ਜੋ ਵੇਚਣ ਜੋ ਮਰਜ਼ੀ ਕਰਨ, ਪਰ ਉਹ ਚੀਜ਼ ਚਲੋ ਉਹਨੂੰ ਵੇਚਣ ਵਾਲੇ ਨੂੰ ਲੈ ਕੇ ਮੈਨੂੰ ਪੁਲਿਸ ਪ੍ਰਸ਼ਾਸਨ ਨੇ ਜਾਂ ਮੇਰੇ ਪਿੰਡ ਦੇ ਪ੍ਰਤੀਨਿਧੀਆਂ ਨੇ, ਆਮ ਆਦਮੀ ਪਾਰਟੀ ਨੇ ਮੌਕਾ ਦਿੱਤਾ ਵੀ ਤੂੰ ਆ ਜਾ, ਚੱਲ ਵਾਪਸ ਸੁਧਰ, ਮੌਕਾ ਕਰ, ਤੇਰੀ ਜੌਬ ਆ, ਆਪਣੇ ਬੱਚੇ ਪਾਲਣਾ ਜੋ। ਚਲੋ ਮੈਂ ਰਾਤ ਵਾਪਸ ਆ ਗਿਆ। ਉਹ ਬਹਾਨੇ ਨਾਲ ਸਾਡੇ ਹੀ ਪਿੰਡ ਦਾ ਮੁੰਡਾ ਬਲਜਿੰਦਰ, ਜਿਹਨੂੰ ਸ਼ਾਹ ਕਹਿੰਦਾ, ਉਹਨੂੰ ਸਾਲੇ ਨੂੰ ਕਹਿਣ ਨੂੰ ਜੀਅ ਨਹੀਂ ਕਰਦਾ ਸ਼ਾਹ, ਬਲਜਿੰਦਰ ਸਿੰਘ ਤੇ ਇੱਕ ਨਾਲ ਯਾਦਵਿੰਦਰ ਸਿੰਘ ਗੇਟ ਲਾਗੇ ਸਾਡੇ ਪਿੰਡ ਦੇ ਨਾਲ ਹੀ। ਇਹਨਾਂ ਨੇ ਉੱਥੇ ਚਲੋ ਆਪਦਾ ਨਾਲੇ ਕਰੀ ਜਾਂਦੇ ਸੀ ਕੰਮ, ਪੀ ਜਾਂਦੇ ਸੀ, ਨਾਲੇ ਮੈਨੂੰ ਪੁੱਛੀ ਜਾਂਦੇ ਸੀ ਕਿ ਤੂੰ ਟੋਟੀ ਕੀਤੀ ਆ। ਟੋਟੀ ਦੇ ਚੱਕਰ 'ਚ ਮੈਨੂੰ ਪੁੱਛੀ ਜਾਣ ਸਵਾਲ, ਨਾਲੇ ਆਪਦਾ ਕੰਮ ਕਰੀ ਜਾਣ। ਇਹ ਬਲਜਿੰਦਰ ਵੀ ਕਹੀ ਜਾਵੇ ਵੀ ਨਹੀਂ, ਇਹਨੇ ਫੜਾਇਆ, ਇਹਨੇ ਫੜਾਇਆ। ਯਾਦੀ ਕਹੀ ਜਾਵੇ, ਨਹੀਂ, ਦਲਜੀਤ ਨੇ ਤੈਨੂੰ ਪੈਸੇ ਦਿੱਤੇ ਆ, ਨੋਟ ਦਿੱਤੇ ਆ ਨੰਬਰਿੰਗ ਵਾਲੇ, ਜਿਹਦੀ ਫੋਟੋ ਹੋਈ ਆ ਪਲਾਂਟਿੰਗ। ਮੈਂ ਕਿਹਾ ਨਹੀਂ, ਮੈਂ ਕਿਸੇ ਤੋਂ ਉਧਾਰੇ 500 ਰੁਪਈਆ ਲੈ ਕੇ ਮੈਂ ਆਪਣਾ ਜੋ ਵੀ ਕੰਮ ਕਰਨਾ ਸੀ ਉਹ ਕੀਤਾ। ਮੈਂ ਕਿਹਾ ਨਹੀਂ। ਤੇ ਮੈਂ ਕਿਹਾ ਮੈਨੂੰ ਮਤਲਬ ਕਿ ਮੇਰੇ ਨਾਲ ਸਰੀਰਕ ਤਸ਼ੱਦਦ ਕੁੱਟਦੇ ਰਹੇ ਮੈਨੂੰ, ਪਰ ਮੈਂ ਉੱਥੇ ਇਕੱਲਾ ਹੀ, ਮੈਂ ਕੀ ਕਰਦਾ, ਹੈਂਡੀਕੈਪ ਬੰਦਾ ਮੈਂ।
ਕੁੱਟਿਆ ਬੜਾ ਉਹਨਾਂ ਨੇ। ਮੁੜ ਕੇ ਫਿਰ ਯਾਦੀ ਨੇ ਫਿਰ ਕਿਹਾ ਵੀ ਨਹੀਂ, ਦਲਜੀਤ ਨੇ ਤੈਨੂੰ ਪੈਸੇ ਦਿੱਤੇ ਇੱਦਾਂ, ਫਿਰ ਤਸ਼ੱਦਦ।
ਬਾਅਦ 'ਚ ਕੀ ਹੋਇਆ ਕੁੱਟਮਾਰ?
ਤਸ਼ੱਦਦ ਮੁੜ ਕੇ ਕਹਿੰਦੇ ਅੱਜ ਬਹੁਤ ਜ਼ਿਆਦਾ ਸਰ, ਚਲੋ ਹੁਣ ਕੀਤੀ ਹੈਗੀ, ਮੈਂ ਛੱਡਣਾ ਨਹੀਂ ਭਾਵੇਂ।
ਕਿੰਨੀ ਕੁੱਟਮਾਰ ਕੀਤੀ ਤੁਹਾਡੀ?
ਉਹਨਾਂ ਨੇ ਵਾਰਨਿੰਗ ਮੈਂ ਦੱਸ ਦਿੰਦਾ, ਉਹ ਕਹਿੰਦੇ ਇਹ ਸੱਚ ਦਲਜੀਤ ਨੇ ਚਲੋ ਪੁਲਿਸ ਡਿਊਟੀ ਇਹਨੇ ਚਲੋ ਪਿੰਡ ਦੇ ਲਿਸ਼ਕਾਰ ਸਿੰਘ ਨੂੰ ਸੱਦਿਆ, ਐਸੇ ਜਿੱਦਾਂ ਆਮ ਆਦਮੀ ਪਾਰਟੀ ਦੇ ਵਿੱਚ ਆ ਵੀ ਆਹ ਤੇਰੇ ਪਿੰਡ 'ਚ ਆ, ਨਾਲ ਹੀ ਮਾਨੋ ਚੌਂਕ ਵਾਲੇ ਨੂੰ ਸੱਦਿਆ, ਇਹ ਐਕਸੀਡੈਂਟਲ ਹੋਇਆ ਕੰਮ, ਇਹਨੂੰ ਸੱਦਿਆ ਗਿਆ। ਉਹਨਾਂ ਨੇ ਉੱਥੇ ਮੈਨੂੰ ਇਹ ਗੱਲ ਕਹੀ, ਹੁਣ ਤੇਰੀ ਵਾਰੀ ਤੇਰੀ ਆ ਨਾ, ਅਗਲਾ ਸਟੈਪ ਲਿਸ਼ਕਾਰ ਸਿੰਘ ਦਾ, ਜਿਹਨੂੰ ਇਦਾਂ ਹੀ ਲਿਆ ਕੇ ਅਸੀਂ ਤਸ਼ੱਦਦ ਕਰਾਂਗੇ। ਮੁੜ ਕੇ ਦਲਜੀਤ ਪੁਲਸੀ ਦੀ ਕਹੀ ਤੇ ਨਾਲ ਇਹ ਗੱਲ ਕਹੀ, ਭਗਵੰਤ ਮਾਨ ਦਾ ਸਾਲ ਇੱਕ ਰਹਿ ਗਿਆ। ਇਹ ਬੜੀ ਤਗੜੀ ਗੱਲ ਆ। ਇਹ ਮੈਂ ਆਪਣੀ ਸੇਫਟੀ ਵਾਸਤੇ, ਚਲੋ ਮੇਰੇ ਫਾਦਰ ਸਾਹਿਬ ਵੀ ਨਹੀਂ, ਬ੍ਰਦਰ ਵੀ ਨਹੀਂ, ਫੈਮਿਲੀ ਆ ਮੇਰੀ, ਜਿਹੜੀ ਆਹ ਗੱਲ ਕਹਿ ਦੇਣੀ ਨਾ ਮੈਂ, ਮੇਰੇ ਤੋਂ ਹੋਰ ਕੋਈ ਟੈਂਕੀ ਤੇ ਚੜ੍ਹਨ ਤੋਂ ਸਿਵਾ ਹੋਰ ਕੋਈ ਰਾਹ ਨਹੀਂ ਹੈਗਾ, ਮੈਨੂੰ ਚੜ੍ਹਨਾ ਪਿਆ, ਕੋਈ ਮੇਰੀ ਆਵਾਜ਼ ਨਹੀਂ ਬੁਲੰਦ ਹੋਣੀ। ਹੋ ਸਕਦਾ ਮੈਂ ਪ੍ਰਸ਼ਾਸਨ ਚੱਲ ਜਾਂਦਾ, ਸਿੱਧਾ ਚੌਂਕੀ ਜਾਂਦਾ, ਹੋ ਸਕਦਾ ਉਹ ਮੈਂ ਹੌਲਾ ਪੈ ਜਾਂਦਾ। ਸਿੱਧਾ ਆਪਣੇ ਪਿੰਡ ਆਉਂਦੇ ਆਉਂਦਿਆਂ ਸਿੱਧਾ ਆ ਕੇ ਮੈਂ ਕਿਸੇ ਨੂੰ ਨਹੀਂ ਦੱਸਿਆ, ਸਿੱਧਾ ਆ ਕੇ ਮੈਂ ਟੈਂਕੀ ਤੇ ਚੜ੍ਹਿਆ।
ਕੀ ਗੱਲ?
ਮੈਂ ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾਉਣਾ ਚਾਹੁੰਦਾ।
ਫਿਰ?
ਪਹੁੰਚਾਉਣੀ ਚਾਹੁੰਦਾ। ਮੈਨੂੰ ਪਤਾ ਜੇ ਚੌਂਕੀ ਚੱਲ ਜਾਂਦਾ ਮੇਰਾ ਕੰਮ ਨਹੀਂ ਬਣਨਾ। ਮੈਂ ਫਿਰ ਪੁਲਿਸ ਪ੍ਰਸ਼ਾਸਨ ਆਇਆ, ਚਲੋ ਬਿਆਨ ਲੈ ਕੇ ਗਏ। ਅੱਜ 27 ਤਰੀਕ ਆ, ਨਾ ਕੋਈ ਇਹੋ ਜਿਹਾ ਕੋਈ ਮੇਰੇ ਤੇ ਇਹੋ ਜਿਹਾ ਹੋਇਆ। ਮੈਨੂੰ ਉਹਨਾਂ ਤੋਂ ਖਤਰਾ ਵਾ, ਮੇਰੀ ਫੈਮਿਲੀ ਨੂੰ ਸਾਰੀ ਨੂੰ। ਜੇ ਕੱਲ੍ਹ ਨੂੰ ਕੋਈ ਵੀ ਕੋਈ ਵੀ ਹੁੰਦਾ, ਇਹ ਤਿੰਨ ਬੰਦੇ ਰਿਸਪੌਂਸੀਬਲ ਹੋਣਗੇ।
ਰਾਤੀ ਮਾਮਲਾ ਸਾਹਮਣੇ ਆਇਆ ਸੀ ਜੀ, ਉਹ ਜਿਹੜਾ ਬੰਦਾ ਟੈਂਕੀ ਚੜਿਆ ਸੀ ਜੀ।
ਹਾਂਜੀ।
ਹਾਂ, ਬਲਦੇਵ ਸਿੰਘ ਸਨ of Balkar Singh.
ਹਾਂਜੀ ਹਾਂਜੀ।
ਸਰ, ਉਹ ਕੋਈ ਕੀ ਸਰ ਬਣਿਆ ਉਹਦਾ ਜੀ?
ਉਹ ਨਾ ਸ਼ੱਕ ਕਰਦੇ ਸੀ ਵੀ ਇਹਨਾਂ ਸਾਨੂੰ ਫੜਾਇਆ, ਉਹ ਬੰਦੇ ਸਮੈਕ ਫੜ ਦੇ ਵਿੱਚ ਅੰਦਰ ਹੀ ਹੈਰੋਇਨ ਦੇ।
ਹਾਂਜੀ।
ਉਹ ਆਏ ਬੇਲ ਤੇ।
ਅੱਛਾ ਜੀ।
ਇਹ ਜਿਹੜਾ ਬੰਦਾ ਇਹ ਵੀ ਪੀਂਦਾ ਵਾ ਤੇ ਉਹ ਵੀ ਪੀਂਦੇ ਆ।
ਅੱਛਾ ਜੀ।
ਰਾਤੀ ਇਹ ਲੜ ਪਏ ਗਏ ਤੇ ਮੁੜ ਕੇ ਉਹਨਾਂ ਇਹਨੂੰ ਕੁੱਟਿਆ ਕੱਟਿਆ।
ਜੀ।
ਤੇ ਇਹ ਮੁੜ ਕੇ ਟੈਂਕੀ ਤੇ ਚੜ ਗਿਆ।
ਜੀ।
ਤੇ ਮੈਨੂੰ ਫੈਸਲਾ ਮਿਲਣਾ ਚਾਹੀਦਾ। ਉਹ ਫਿਰ ਰਾਤ ਗਏ ਹਾਂ ਅਸੀਂ ਮੁਲਾਜ਼ਮ ਸਾਰੇ।
ਜੀ।
ਤੇ ਮੁੜ ਕੇ ਸਰਪੰਚ ਦੇ ਕੋਲ ਅਸੀਂ ਇਹਨੂੰ ਛੱਡ ਆਏ ਹਾਂ।
ਅੱਛਾ ਜੀ।
ਤੇ ਉਹ ਬੰਦੇ ਨਾ ਮੜੀਆਂ 'ਚ ਕਿਤੇ ਪੀਣ ਪੂਣ ਡਿਆ ਸੀ ਤੇ ਸਵੇਰੇ ਉਹ ਅਸੀਂ ਰੇਡ ਮਾਰਿਆ ਤੜਕੇ ਤੇ ਫਿਰ ਉਹ ਨੱਠ ਗਿਆ।
ਅੱਛਾ ਜੀ।
ਜਿਨ੍ਹਾਂ ਇਹਨੂੰ ਕੁੱਟਿਆ ਸੀ।
ਅੱਛਾ ਜੀ।
ਉਹ ਸਾਨੂੰ ਅਜੇ ਮਿਲੇ ਨਹੀਂ।
ਠੀਕ ਹੈ ਜੀ। ਤੇ ਸਰ, ਹੁਣ ਕੀ ਫਿਰ ਕਾਰਵਾਈ ਕੀਤੀ ਜਾ ਰਹੀ ਜੀ ਇਹਦੇ?
ਅਜੇ ਉਹ ਆਂਦੇ ਆ ਵੀ ਫੜੋ ਤੇ ਇਹਨਾਂ ਨੂੰ ਪੁੱਛੋ ਤੇ ਫੇਰ ਕਾਰਵਾਈ ਕਰਾਉਣੀ, ਮੈਂ ਜੇ ਨਹੀਂ ਕਾਰਵਾਈ ਕਰਾਉਣੀ, ਮੇਰੇ ਮੂੰਹ ਰੂਬਰੂ ਕਰਾਓ ਵੀ ਮੈਨੂੰ ਇਹਨਾਂ ਕੁੱਟਿਆ ਕਿਉਂ ਆ।
ਅੱਛਾ ਜੀ।
ਆਹ ਗੱਲ ਜੀ।
ਨਹੀਂ, ਉਹ ਕਹਿੰਦਾ ਮੈਂ ਨਸ਼ੇ ਨੁਸ਼ੇ, ਮੈਂ ਨਸ਼ਾ ਵੇਚਦੇ, ਮੈਂ ਇਹਨੂੰ ਫੜਾਇਆ ਸੀ ਤੇ ਤਾਂ ਕਰਕੇ, ਜਾਂ ਇਹ ਉਦੋਂ ਫੜੇ ਗਏ ਸੀ ਤਾਂ ਕਰਕੇ ਮੈਨੂੰ ਇਹਨੇ ਕੁੱਟਮਾਰ ਕੀਤੀ ਹੈ।
ਉਹੀ ਗੱਲ ਆ ਨਾ।
ਹਾਂਜੀ।
ਹੁਣ ਅਸੀਂ ਆਖਿਆ ਸੀ ਵੀ ਲਿਖਾ ਕੀ ਕਾਰਵਾਈ ਕਰਨੀ ਆ। ਉਹ ਕਹਿੰਦੇ ਉਹਨਾਂ ਨੂੰ ਪਹਿਲਾਂ ਫੜ ਕੇ ਮੱਥੇ ਲਾਓ, ਇਹਨੇ ਪੁੱਛਣਾ ਵੀ ਮੈਨੂੰ ਮਾਰਿਆ ਕਿਉਂ ਆ ਤੇ ਫੇਰ ਕਾਰਵਾਈ ਕਰਾਵਾਂਗੇ।
ਠੀਕ ਹੈ ਜੀ।
ਆਹ ਗੱਲ ਜੀ।
ਚਲੋ ਠੀਕ ਹੈ ਜੀ, ਮੈਂ ਤੁਹਾਡਾ ਇਹੋ ਵਰਸ਼ਨ ਪਾ ਦਾਂਗਾ ਜੀ।
ਹਾਂ, ਕੋਈ ਗੱਲ ਨਹੀਂ, ਜਦੋਂ ਫੜ ਲਿਆ ਅਸੀਂ ਤੁਹਾਨੂੰ ਦੱਸ।